ਬਾਪੂ ਸੂਰਤ ਸਿੰਘ ਖਾਲਸਾ ਦੇ ਪਿੰਡ ਹਸਨਪੁਰ ਨੂੰ ਜਾਂਦੀ ਸੜਕ ਤੇ ਬਾਪੂ ਜੀ ਸਮਰਥਕਾਂ ਤੇ ਪਿੰਡ ਵਾਲਿਆਂ ਵੱਲੋਂ ਛਬੀਲ ਲਗਾਈ ਗਈ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਜਿੱਥੇ ਬਾਪੂ ਜੀ ਦੇ ਸੰਘਰਸ਼ ਦਾ ਸੁਨੇਹਾ ਦਿੰਦੀ ਛਬੀਲ ਵੀ ਚੁਕਵਾ ਦਿੱਤੀ, ਉੱਥੇ ਹੀ ਸੁਨੇਹਾ ਦਿੰਦੇ ਪੋਸਟਰ ਵੀ ਪਾੜ ਸੁੱਟੇ, ਜਿਸ ਦੇ ਵਿਰੋਧ 'ਚ ਬਰਨਾਲਾ ਦੇ ਪਿੰਡ ਜੋਧਪੁਰ ਦਾ ਅੰਮ੍ਰਿਤਪਾਲ ਸਿੰਘ ਟੈਂਕੀ ਤੇ ਚੜ੍ਹ ਗਿਆ। ਅੰਮ੍ਰਿਤਪਾਲ ਨੇ ਕਿਹਾ ਕਿ ਉਦੋਂ ਤੱਕ ਟੈਂਕੀ ਤੋਂ ਨਹੀਂ ਹੇਠਾਂ ਉਤਰੇਗਾ ਜਦੋਂ ਤੱਕ ਬਾਪੂ ਸੂਰਤ ਸਿੰਘ ਖਾਲਸਾ ਨੂੰ ਉਹਨਾਂ ਦੇ ਸਾਹਮਣੇ ਨਹੀਂ ਲਿਆਂਦਾ ਜਾਂਦਾ ਅਤੇ ਛਬੀਲ ਪੋਸਟਰਾਂ ਨੂੰ ਮੁੜ ਤੋਂ ਨਹੀਂ ਲਗਾਇਆ ਜਾਂਦਾ।
ਸਾਡੇ ਨਾਲ ਥਾਂ ਥਾਂ ਤੇ ਧੱਕਾ ਹੁੰਦਾ ਹੁੰਦਾ, ਖਾਸ ਕਰਕੇ ਮੈਨੂੰ ਨਹੀਂ ਪਤਾ ਸਰਕਾਰਾਂ ਕਰਾਉਂਦੀਆਂ ਨੇ ਕਿ ਪ੍ਰਸ਼ਾਸਨ ਜਾਣ ਬੁੱਝ ਕੇ ਕਰਦਾ, ਪਰ ਜੋ ਕਰਦਾ ਇਹ ਸਾਡੇ ਨਾਲ ਬੇਇਨਸਾਫੀ ਕਰਦਾ। ਪਹਿਲੀ ਜਿਹੜੀ ਮੇਰੀ ਮੰਗ ਆ, ਬਾਪੂ ਸੂਰਤ ਸਿੰਘ ਜੀ ਖਾਲਸਾ ਨੂੰ ਘਰੇ ਲਿਆਂਦਾ ਜਾਵੇ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿੰਨਾ ਚਿਰ ਬਾਪੂ ਸੂਰਤ ਸਿੰਘ ਖਾਲਸਾ ਨੂੰ ਆਹ ਸੜਕ ਤੇ ਲਿਆ ਕੇ ਮੈਨੂੰ ਦਰਸ਼ਨ ਨਹੀਂ ਕਰਾਏ ਜਾਂਦੇ, ਮੈਂ ਥੱਲੇ ਨਹੀਂ ਉਤਰੂੰਗਾ। ਨਾਲ ਦੋਵੇਂ ਹੱਥ ਜੋੜ ਕੇ ਸਾਡੀਆਂ ਸਿੱਖ ਜਥੇਬੰਦੀਆਂ ਦੇ ਚਰਨਾਂ 'ਚ ਕਰਨਾ ਚਾਹੁੰਦਾ, ਕੋਈ ਵੀ ਜਥੇਬੰਦੀ ਦਾ ਆਗੂ, ਕੋਈ ਵੀ ਮੇਰਾ ਮਿੱਤਰ ਪਿਆਰਾ, ਲਿਹਾਜ਼ ਤੁਹਾਡੇ ਨਾਲ ਪੱਕੀ ਆ, ਜਿੱਥੇ ਕਹੋਗੇ ਡਟੂੰਗਾ, ਪਰ ਆਹ ਸੰਘਰਸ਼ ਜਿਹੜਾ, ਇਹ ਸੰਘਰਸ਼ ਤੇ ਮੈਨੂੰ ਥੱਲੇ ਉਤਰਨ ਦੀ ਲਈ ਹੁਕਮ ਨਾ ਕਰਿਓ।
ਉਧਰ ਦੂਜੇ ਪਾਸੇ ਪਿੰਡ ਹਸਨਪੁਰ ਦੀ ਪੰਚਾਇਤ ਨੇ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਦੀ ਕਰੜੇ ਸ਼ਬਦਾਂ 'ਚ ਨਿਖੇਧੀ ਕੀਤੀ ਹੈ।
ਤੇ ਇਹ ਨਾ ਸੰਘਰਸ਼ ਜਿਹੜਾ ਚੱਲਦਾ ਸੂਰਤ ਸਿੰਘ ਖਾਲਸੇ ਦਾ ਚੱਲਦਾ ਸੀਗਾ, ਉਹਦੇ ਸੰਬੰਧ ਚ ਰੋਡ ਤੇ 15-20 ਦਿਨ ਤੋਂ ਛਬੀਲ ਲੱਗੀ ਹੋਈ ਸੀਗੀ ਤੇ ਅੱਜ ਪ੍ਰਸ਼ਾਸਨ ਨੇ ਆ ਕੇ ਨਾ ਛਬੀਲ ਬੰਦ ਕਰਤੀ। ਇਹ ਕਹਿੰਦੇ ਸਾਡੇ ਨਾਲ ਜਾਂ ਬਦਸਲੂਕੀ ਕੀਤੀ ਆ ਤੇ ਸਾਡਾ ਟੈਂਟ ਪਾੜਿਆ, ਆਹ ਕਰਿਆ ਸੀ। ਇਸ ਬਾਰੇ ਤਾਂ ਬਰਖਲਾਫ ਅਸੀਂ ਕਹਿੰਦੇ ਸਰਕਾਰ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ।
ਹਸਨਪੁਰ ਦੇ ਰਾਹ ਤੇ ਜਿਹੜੀ ਪਿਛਲੇ 15-17 ਦਿਨ ਤੋਂ ਡੇਲੀ ਛਬੀਲ ਸਿੰਘ ਲਾ ਰਹੇ ਨੇ, ਅੱਜ ਜਦੋਂ ਉਹ ਸਿੰਘ ਘਰੋਂ ਤਿਆਰ ਹੋ ਕੇ ਛਬੀਲ ਲਾਉਣ ਵਾਸਤੇ ਗਏ ਤਾਂ ਪੁਲਿਸ ਨੇ ਬਹੁਤ ਧੱਕੇ ਨਾਲ ਉਹਨਾਂ ਨੂੰ ਛਬੀਲ ਲਾਉਣ ਤੋਂ ਰੋਕਿਆ ਤੇ ਉਹਨਾਂ ਦੇ ਜਿਹੜੇ ਪੋਸਟਰ ਵਗੈਰਾ ਬਾਪੂ ਸੂਰਤ ਸਿੰਘ ਖਾਲਸਾ ਦੇ ਲੱਗੇ ਸੀ ਉਹ ਪੱਟ ਕੇ ਪੁਲਿਸ ਨੇ ਸਿੱਟੇ, ਸਾਰੇ ਟੈਂਟ ਉਹਨਾਂ ਦੇ ਪੱਟ ਕੇ ਸਿੱਟੇ, ਸਮਾਨ ਛਬੀਲ ਦਾ ਸਾਰਾ ਚੱਕ ਕੇ ਪਰੇ ਸਿੱਟਿਆ ਤੇ ਮੁੰਡਿਆਂ ਨੂੰ ਧਮਕਾਇਆ ਗਿਆ ਵੀ ਜੇ ਅੱਜ ਇੱਥੇ ਬੱਸਾਂ ਨਹੀਂ ਰੋਕਣ ਦੇਣੀਆਂ ਤੁਹਾਨੂੰ, ਕਿਉਂਕਿ ਕਮੇਟੀ ਵੱਲੋਂ ਸੀਗਾ ਬੇਨਤੀ ਸੰਗਤ ਨੂੰ ਕਿ ਬਾਦਲ ਦੀਆਂ ਬੱਸਾਂ ਅੱਜ ਰਾਹ ਤੇ ਰੋਕਣੀਆਂ ਨੇ, ਤਾਂ ਉਹਨਾਂ ਨੂੰ ਮੁੰਡਿਆਂ ਨੂੰ ਛਬੀਲ ਵਾਲਿਆਂ ਨੂੰ ਧਮਕਾਇਆ ਗਿਆ ਵੀ ਨਾਲੇ ਅੱਜ ਇੱਥੇ ਰਸਤਾ ਨਹੀਂ ਰੋਕਣਾ, ਨਾਲੇ ਛਬੀਲ ਨਹੀਂ ਲਾਉਣੀ। ਉਹਨਾਂ ਦੀ ਛਬੀਲ ਪੱਟ ਕੇ ਪਰੇ ਸੱਟ ਕੇ ਤਾਂ ਪੁਲਿਸ ਵਾਲੇ ਉੱਥੇ ਕੁਰਸੀਆਂ ਲਾ ਕੇ ਬੈਠ ਗਏ ਸੀ। ਜਿਹੜੀ ਗੱਲ ਤੋਂ ਇਹ ਮੁੰਡੇ ਸਵੇਰ ਦੇ ਭਟਕੇ ਹੋਏ ਸੀ, ਇਹਨਾਂ ਨੂੰ ਸਵੇਰ ਦਿਆਂ ਨੂੰ ਅਸੀਂ ਕਹਿੰਦੇ ਸੀ ਵੀ ਸ਼ਾਂਤ ਰਹੋ, ਆਪਾਂ ਸੋਚ ਕੇ ਅਗਲਾ ਸਟੈਪ ਲਵਾਂਗੇ, ਪਰ ਜਿਹੜੇ ਮੁੰਡੇ ਹੈਗੇ ਆ ਉਹ ਜਜ਼ਬਾਤ ਨੂੰ ਕਾਬੂ 'ਚ ਨਹੀਂ ਰੱਖ ਸਕੇ। ਤਾਂ ਉਹਨਾਂ 'ਚੋਂ ਇੱਕ ਸਿੰਘ ਅੱਜ ਹਸਨਪੁਰ ਪਿੰਡ ਦੀ ਟੈਂਕੀ ਤੇ ਚੜ੍ਹਿਆ ਹੋਇਆ, ਜਿਹਦੀਆਂ ਮੰਗਾਂ ਆਪਾਂ ਸੁਣੀ ਜਾਂਦੇ ਆ। ਪਹਿਲਾਂ ਤਾਂ ਇੱਕੋ ਹੀ ਸੀ ਵੀ ਛਬੀਲ ਸੈੱਟ ਕਰਕੇ ਲਾਓ ਤੇ ਜਿਹੜੇ ਪੋਸਟਰ ਪਾੜਿਆ ਉਹ ਕਿਉਂ ਪਾੜਿਆ, ਪਰ ਹੁਣ ਉਹਦੀਆਂ ਵੱਧ ਮੰਗਾਂ ਨੇ ਕਿ ਉਹ ਬੱਸਾਂ ਰੋਕਣਗੇ ਤੇ ਨਾਲੇ ਉਹ ਸਿੰਘ ਕਹਿ ਰਿਹਾ ਵੀ ਬਾਪੂ ਨੂੰ ਜਿੱਥੋਂ ਘਰੋਂ ਲੈ ਕੇ ਗਏ ਸੀ ਤਾਂ ਘਰੇ ਵਾਪਸ ਛੱਡ ਕੇ ਜਾਓ।
ਜਿਹੜੇ ਬਾਪੂ ਜੀ ਦੇ ਬੈਨਰ ਪਾੜੇ, ਰਾਤ ਦੇ ਹੀ ਪਾੜੇ ਹੋਏ ਨੇ?
ਨਹੀਂ, ਸਵੇਰੇ ਪੁਲਿਸ ਨੇ ਆ ਕੇ ਪਾੜਿਆ।
ਸਾਧ ਸੰਗਤ ਜੀ, ਬੇਨਤੀ ਆ ਕਿ ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਸੀ ਕਈ ਦਿਨਾਂ ਤੋਂ, ਯਾਨੀ ਕਿ 15-20 ਦਿਨ ਤੋਂ ਲਗਾਤਾਰ ਸਾਡੀ ਛਬੀਲ ਚੱਲ ਰਹੀ ਆ।
ਅਸੀਂ ਸੰਗਤ ਦੀ ਸੇਵਾ ਕਰਦੇ ਹਾਂ ਜੀ, ਛਬੀਲ ਲਾ ਕੇ ਜੀ। ਤੇ ਅੱਜ ਸਵੇਰੇ ਸਵੇਰੇ ਅਸੀਂ ਆਪਣਾ ਸਮਾਨ ਟਰੈਕਟਰ ਟਰਾਲੀ ਤੇ ਲੈ ਕੇ ਗਏ ਹਾਂ ਜੀ। ਪ੍ਰਸ਼ਾਸਨ ਨੇ ਬਹੁਤ ਗਲਤ ਜ਼ਿਆਦਾ ਬੋਲਿਆ ਹੈ। ਸਾਡੇ ਸਿੰਘ ਸਾਹਿਬ ਨੂੰ ਵੀ ਗਲਤ ਬੋਲਿਆ ਜੀ। ਸਾਡਾ ਯਾਨੀ ਕਿ ਟੈਂਟ ਲੱਗਾ ਹੋਇਆ ਸੀ, ਉਹ ਵੀ ਪੁੱਟ ਕੇ ਪਤਾ ਨਹੀਂ ਕਿੱਥੇ ਸੁੱਟਤਾ। ਇੱਥੇ ਸੰਤਾਂ ਦੇ ਪੋਸਟਰ ਲੱਗੇ ਸੀਗੇ, ਬਾਪੂ ਸੂਰਤਾ ਸਿੰਘ ਦੇ ਪੋਸਟਰ ਲੱਗੇ ਸੀਗੇ ਜੀ, ਉਹ ਵੀ ਪਾੜ ਦਿੱਤੇ ਆ। ਪੁੱਛਣ ਤੇ ਕੋਈ ਜਵਾਬ ਨਹੀਂ, ਇੱਕੋ ਜਵਾਬ ਦਿੰਦੇ ਆ ਜੀ, ਦੇ ਦੋਗੇ ਬਸ। ਸਾਨੂੰ ਇੱਕ ਮਿੰਟ ਵੀ ਉੱਥੇ ਖੜਨ ਨਹੀਂ ਦਿੱਤਾ, ਨਾ ਸਾਡੀ ਕੋਈ ਗੱਲ ਸੁਣੀ ਆ ਜੀ। ਇੱਕੋ ਗੱਲ ਕਹਿੰਦੇ ਆ ਵੀ ਤੁਹਾਡਾ ਠੇਕ ਠੋਕਾ ਇੱਥੇ ਨਹੀਂ ਗਾ ਚੱਲਣ ਦੇਣਾ ਜੀ। ਵਾਰ-ਵਾਰ ਵਾਰ-ਵਾਰ ਪ੍ਰਸ਼ਾਸਨ ਸਾਨੂੰ ਪਰੇਸ਼ਾਨ ਕਰਦਾ, ਨਾ ਉੱਥੇ ਖੜਨ ਦਿੱਤਾ ਜੀ। ਜੇ ਖੜਦੇ ਆ ਤੇ ਪੁਲਿਸ ਸਾਡੇ ਮਗਰ ਆਉਂਦੀ ਆ ਜੀ।
ਲੁਧਿਆਣੇ ਦਾ ਰਹਿਣ ਵਾਲਾ।
ਕੀ ਹੋਇਆ ਕੀ ਹੈ?
ਇਹ ਇੱਥੇ ਆ ਹਸਨਪੁਰ ਦੀ ਆਪਾਂ ਧਰਤੀ ਤੇ ਖੜੇ ਆ। ਅੱਜ ਸਵੇਰੇ ਤਕਰੀਬਨ ਕੋਈ 7:30 ਦੇ 8 ਦੇ ਵਿਚਕਾਰ ਆ ਜਿਹੜੀ 15-20 ਦਿਨ ਤੋਂ ਪਿੰਡ ਹਸਨਪੁਰ ਦੇ ਬੱਸ ਸਟੈਂਡ ਤੇ ਛਬੀਲ ਚੱਲਦੀ ਸੀ, ਠੰਡੇ ਪਾਣੀ ਦੀ ਛਬੀਲ। ਦੁਨੀਆ ਜਾਣਦੀ ਹੈ ਕਿ ਛਬੀਲਾਂ ਇਸ ਮਹੀਨੇ ਸਿੱਖ ਜਗਤ ਆ ਉਹ ਸਾਰੇ ਸਰਬ ਦੇ ਸੰਗਤ ਵਾਸਤੇ ਲਾਉਂਦਾ, ਪਿਆਸ ਕਿਉਂਕਿ ਗਰਮੀ ਜ਼ਿਆਦਾ ਹੋ ਜਾਂਦੀ ਹੈ। ਅੱਜ ਪ੍ਰਸ਼ਾਸਨ ਵੱਲੋਂ ਹੁਕਮ ਉਹਨਾਂ ਨੂੰ ਹੋਇਆ, SHO ਦਾਖਾ ਜਿਹੜਾ ਆਪਣੀ ਪੁਲਿਸ ਫੋਰਸ ਨਾਲ ਪਹੁੰਚਿਆ ਉੱਥੇ, ਉਹਨੇ ਉਹ ਛਬੀਲ ਆ ਜਿਹੜੀ ਇਹ ਕਹਿ ਕੇ ਪੱਟ ਦਿੱਤੀ ਕਿ ਇਹ ਤੁਸੀਂ ਇੱਥੇ ਠਕ ਠਕਾ ਚਲਾ ਰੱਖਿਆ। ਠਕ ਠਕੇ ਤੇ ਇਹਦਾ ਮਤਲਬ ਪੰਜਾਬੀ 'ਚ ਇਹ ਹੁੰਦਾ ਵੀ ਐਵੇਂ ਕੋਈ ਜੁਗਾੜ ਜਿਹਾ, ਐਵੇਂ ਕੋਈ ਵਾਧੂ ਕੰਮ ਕਰ ਰੱਖਿਆ। ਤੇ ਉੱਥੇ ਜਿਹੜਾ ਛਬੀਲ ਲੱਗੀ ਸੀ ਉਹ ਸਰਬੱਤ ਦੇ ਭਲੇ ਵਾਸਤੇ ਸੀ, ਨਗਰ ਨਿਵਾਸੀਆਂ ਵੱਲੋਂ ਸੀ, ਸਰਬ ਸੰਗਤ ਵੱਲੋਂ। ਉੱਥੇ ਉਹ ਟੈਂਟ ਪਾੜਿਆ ਗਿਆ, ਉਹਨਾਂ ਦੇ ਭਾਂਡੇ ਚੱਕੇ ਗਏ, ਜਿਹੜੇ ਸੰਗਤਾਂ ਨੂੰ ਉਹ ਛਬੀਲ ਸੇਵਾਦਾਰ ਲੱਗੇ ਹੋਏ ਸੀ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਗਿਆ ਤੇ ਡਰਾ ਕੇ ਉੱਥੋਂ ਭਜਾ ਦਿੱਤਾ ਗਿਆ ਉਹਨਾਂ ਦੀ ਬੇਇੱਜ਼ਤੀ ਕਰਕੇ। ਤੇ ਇਸ ਕਰਕੇ ਇਹ ਬਹੁਤ ਮੰਦਭਾਗੀ ਗੱਲ ਹੈ। ਇਹ ਜਨ ਕਲਿਆਣ ਵਾਸਤੇ ਸੀਗੀ ਸੇਵਾ, ਤੇ ਇਹਦੇ 'ਚ ਕਿਸੇ ਸਿਆਸਤ ਨੂੰ ਜੋੜ ਕੇ ਦੇਖਣਾ, ਮੈਂ ਕਹਿੰਦਾ ਵੀ ਇਹਦੇ ਨਾਲ ਅਕਿਰਤ ਘਣ ਕੰਮ ਕੋਈ ਨਹੀਂ ਹੋ ਸਕਦਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਦੇਣਾ ਬੰਦ ਕਰੋ।
ਲੁਧਿਆਣਾ ਤੋਂ ਸਣੀ ਸੁਜਾਪੁਰ ਦੇ ਨਾਲ ਜਸਵੀਰ ਹੇਰਾ, Pehredar ਟੀਵੀ।